ਸਤਿ ਸ਼੍ਰੀ ਅਕਾਲ ਪੰਜਾਬੀਓ, breaking Punjab news ਚੈਨਲ ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਹਾਜ਼ਰ ਹੋਏ ਹਾਂ ਅੱਜ ਦੀਆਂ ਵੱਡੀਆਂ ਖਬਰਾਂ ਲੈ ਕੇ। ਤੇ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ ਤੇ ਪੰਜਾਬ ਦੇ ਵਿੱਚ ਇਸ ਦੀ ਹੁਣ ਦੂਸਰੀ ਮੁਹਿੰਮ ਵੀ ਸ਼ੁਰੂ ਕਰ ਦਿੱਤੀ ਗਈ ਹੈ। ਜੀ ਹਾਂ, ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦੂਜੇ ਪੜਾਅ ਨੂੰ ਹੁਣ ਅੱਗੇ ਵਧਾਉਂਦਿਆਂ ਹੋਇਆਂ ਜ਼ਿਲ੍ਹਾ ਬਰਨਾਲਾ ਦੇ ਵਿੱਚ ਲਗਾਤਾਰ ਪੈਦਲ ਯਾਤਰਾ ਕੀਤੀ ਜਾ ਰਹੀ ਹੈ। ਸੋ ਆਮ ਆਦਮੀ ਪਾਰਟੀ ਦੇ ਕੁਝ ਸਪੋਰਟਰਾਂ ਦੇ ਵੱਲੋਂ ਅਤੇ ਇਸ ਤੋਂ ਇਲਾਵਾ ਪਿੰਡ ਵਾਸੀਆਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਦੇ ਵੱਲੋਂ ਪੈਦਲ ਯਾਤਰਾ ਅਤੇ ਇਸ ਤੋਂ ਇਲਾਵਾ ਮੋਟਰਸਾਈਕਲਾਂ ਦੇ ਉੱਤੇ ਅਤੇ ਈ ਰਿਕਸ਼ਿਆਂ ਦੇ ਉੱਤੇ ਇਸ ਦੇ ਪੋਸਟਰ ਲਗਾ ਕੇ ਰੈਲੀ ਕੱਢੀ ਜਾ ਰਹੀ ਹੈ। ਸੋ ਸਾਰੇ ਪਾਸੇ ਇਸ ਤਰ੍ਹਾਂ ਦੀਆਂ ਜਿਹੜੀਆਂ ਕਿ ਹੁਣ ਪੈਦਲ ਯਾਤਰਾਵਾਂ ਜਾਂ ਫਿਰ ਇਸ ਤੋਂ ਇਲਾਵਾ ਮੋਟਰਸਾਈਕਲ ਸਕੂਟਰਾਂ ਦੇ ਉੱਤੇ ਇਹਨਾਂ ਦੇ ਵੱਲੋਂ ਰੈਲੀਆਂ ਕੱਢੀਆਂ ਜਾ ਰਹੀਆਂ ਹਨ। ਸੋ ਇਸੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਇੱਕ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਇਸੇ ਤਰ੍ਹਾਂ ਹੀ ਪਿੰਡ ਦੇ ਵਿੱਚ ਇਹਨਾਂ ਦੇ ਵੱਲੋਂ ਝੰਡੇ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਨਾਅਰੇ ਲਗਾਏ ਜਾ ਰਹੇ ਹਨ, ਪਰ ਇੱਕ ਨੌਜਵਾਨ ਦੇ ਵੱਲੋਂ ਇਹ ਨਾਅਰੇ ਲਗਾਉਂਦੇ ਹੋਏ ਹੀ ਨਸ਼ੇ ਦਾ ਸੇਵਨ ਕੀਤਾ ਜਾਂਦਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਯੁੱਧ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ, ਯੁੱਧ।
ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਨੌਜਵਾਨਾਂ ਨੂੰ ਆਪਣੀ ਯੋਗਤਾ ਅਤੇ ਸਿੱਖਿਆ ਦੀ ਵਰਤੋਂ ਦੇਸ਼ ਤੇ ਸਮਾਜ ਦੀ ਭਲਾਈ ਦੇ ਲਈ ਕਰਨ ਦਾ ਸੱਦਾ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਵਿਦਿਆਰਥੀ ਦੇਸ਼ ਦਾ ਭਵਿੱਖ ਹਨ ਤੇ ਉਹਨਾਂ ਦੇ ਉੱਤੇ ਭਾਰਤ ਦੀ ਤਰੱਕੀ ਨਿਰਭਰ ਕਰਦੀ ਹੈ। ਰੰਗਲਾ ਪੰਜਾਬ ਬਣਾਉਣ ਦੇ ਵਿੱਚ ਵੀ ਨੌਜਵਾਨਾਂ ਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ ਹੈ। ਜੀ ਹਾਂ, ਇਹ ਡਿਗਰੀਆਂ ਵੰਡ ਸਮਾਰੋਹ ਦੇ ਵਿੱਚ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਕਿਹਾ ਗਿਆ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਕਸਬਾ ਸੂਲਰ ਘਰਾਟ ਨੇੜੇ ਸਵਿਫਟ ਕਾਰ ਨੂੰ ਅੱਗ ਲੱਗਣ ਦੇ ਨਾਲ ਦੋ ਮਾਵਾਂ ਧੀਆਂ ਦੀ ਕਾਰ ਦੇ ਵਿੱਚ ਹੀ ਸੜ ਕੇ ਮੌਤ ਹੋ ਗਈ ਹੈ। ਕਾਰ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ। ਦਿੜਬਾ ਤੇ ਸ਼ਾਦੀ ਦੀ ਪੁਲਿਸ ਦੇ ਮੌਕੇ ਦੇ ਉੱਤੇ ਹੀ ਪਹੁੰਚ ਕੇ ਉਹਨਾਂ ਦੇ ਵੱਲੋਂ ਅੱਗ ਉੱਤੇ ਕਾਬੂ ਪਾਇਆ ਗਿਆ, ਪਰ ਇਸੇ ਦੌਰਾਨ ਕਾਰ ਦੇ ਵਿੱਚ ਸਵਾਰ ਦੋ ਮਾਵਾਂ ਧੀਆਂ ਸੜ ਕੇ ਉਹਨਾਂ ਦੀ ਮੌਤ ਹੋ ਚੁੱਕੀ ਸੀ। ਸੋ ਥਾਣਾ ਦਿੜਬਾ ਦੇ SHO Kamaljit Singh ਨੇ ਦੱਸਿਆ ਹੈ ਕਿ ਮਰਨ ਵਾਲੀ ਧੀ ਸਰਬਜੀਤ ਕੌਰ ਦਿੜਬਾ ਵਿਖੇ CID branch ਦੇ ਵਿੱਚ ਸੀਨੀਅਰ ਕਾਂਸਟੇਬਲ ਦੇ ਤੌਰ ਦੇ ਉੱਤੇ ਕੰਮ ਕਰਦੀ ਹੈ। ਅੱਜ ਸਵੇਰੇ ਹੀ ਉਹ ਮੌੜ ਪਿੰਡ ਤੋਂ ਆਪਣੀ ਮਾਂ ਦੇ ਨਾਲ ਰਿਸ਼ਤੇਦਾਰੀ ਦੇ ਵਿੱਚ ਮਿਲਣ ਦੇ ਲਈ ਜਾ ਰਹੀ ਸੀ। ਸੋ ਇਸੇ ਦੌਰਾਨ ਹੀ ਸੂਲਰ ਘਰਾਟ ਦੇ ਨੇੜੇ ਨਹਿਰ ਦੀ ਪਟੜੀ ਦੇ ਉੱਤੇ ਅਚਾਨਕ ਕਾਰ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਕਿ ਉਹਨਾਂ ਦੋਨਾਂ ਦੀ ਹੁਣ ਮੌਤ ਹੋ ਚੁੱਕੀ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਜਲੰਧਰ ਦੇ ਵਿੱਚ ਦੋ ਨੌਜਵਾਨਾਂ ਦੀਆਂ ਮਿਲੀਆਂ ਹਨ ਲਾਸ਼ਾਂ, ਸਰੀਰ ਦੇ ਉੱਤੇ ਮਿਲੇ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ, ਕਤਲ ਦੇ ਲੱਗੇ ਹਨ ਦੋਸ਼। ਭੋਗਪੁਰ ਨੇੜਲੇ ਪਿੰਡ ਬਹਿਰਾਮ ਤੋਂ ਇੱਟਾਬੱਦੀ ਵੱਲ ਜਾਂਦੀ ਸੜਕ ਦੇ ਉੱਤੇ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਦੀਆਂ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਹਨ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮਨਜੀਤ ਕੌਰ ਪਤਨੀ ਮੁਖਤਿਆਰ ਸਿੰਘ ਵਾਸੀ ਪਿੰਡ ਭੂੰਦੀਆਂ ਥਾਣਾ ਭੋਗਪੁਰ ਨੇ ਪੁਲਿਸ ਨੂੰ ਬਿਆਨ ਦਿੱਤਾ ਹੈ ਕਿ ਉਸ ਦਾ ਲੜਕਾ ਅਰਸ਼ਪ੍ਰੀਤ ਸਿੰਘ, ਜੋ ਕਿ ਸਹਿਕਾਰੀ ਖੰਡ ਮਿੱਲ ਭੋਗਪੁਰ ਦੇ ਵਿੱਚ ਪ੍ਰਾਈਵੇਟ ਨੌਕਰੀ ਕਰਦਾ ਹੈ, ਵੀਰਵਾਰ ਦੇਰ ਸ਼ਾਮ ਅਰਸ਼ਪ੍ਰੀਤ ਸਿੰਘ ਆਪਣੇ ਦੋਸਤ ਗੁਪੇਸ਼ ਉਰਫ ਆਰੀਅਨ ਪੁੱਤਰ ਦਲਜੀਤ ਸਿੰਘ ਵਾਸੀ ਪਿੰਡ ਗੇਲੜਾ ਥਾਣਾ ਭੋਗਪੁਰ, ਜੋ ਕਿ ਪਹਿਲਾਂ ਨੇੜਲੇ ਪਿੰਡ ਦੇ ਵਿੱਚ ਲੋਹੜੀ ਦੇ ਪ੍ਰੋਗਰਾਮ ਤੋਂ ਵਾਪਸ ਆਏ ਸਨ ਅਤੇ ਫਿਰ ਦੋਵੇਂ ਨੌਜਵਾਨ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਬਿਨਾਂ ਹੀ ਦੱਸੇ ਕਿਤੇ ਚਲੇ ਗਏ। ਸਾਨੂੰ ਰਾਤ 8 ਵਜੇ ਕਰੀਬ ਪਤਾ ਲੱਗਾ ਕਿ ਮੇਰਾ ਲੜਕਾ ਅਰਸ਼ਪ੍ਰੀਤ ਸਿੰਘ ਅਤੇ ਉਸ ਦਾ ਦੋਸਤ ਗੁਰਪੇਸ਼ ਉਰਫ ਆਰੀਅਨ ਜੋ ਕਿ ਬਹਿਰਾਮ ਤੋਂ ਇੱਟਾ ਬੱਦੀ ਜਾਂਦੀ ਸੜਕ ਦੇ ਉੱਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਏ ਹਨ। ਮਨਜੀਤ ਕੌਰ ਨੇ ਆਸ-ਪਾਸ ਦੇ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਅਤੇ ਮੌਕੇ ਦੇ ਉੱਤੇ ਪਹੁੰਚੇ ਤੇ ਦੋਨਾਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਸੀ। ਸੋ ਮ੍ਰਿਤਕ ਨੌਜਵਾਨਾਂ ਦੀਆਂ ਲਾਸ਼ਾਂ ਦੇ ਕੋਲ ਨੁਕਸਾਨਿਆ ਪਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਰਾਹਗੀਰਾਂ ਦੀ ਮਦਦ ਦੇ ਨਾਲ ਉਹਨਾਂ ਬੱਚਿਆਂ ਨੂੰ ਭੋਗਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਪਰ ਇਸੇ ਦੌਰਾਨ ਉਹਨਾਂ ਦੀ ਮੌਤ ਦੀ ਪੁਸ਼ਟੀ ਕਰ ਦਿੱਤੀ ਗਈ। ਸੋ ਬੇਹੱਦ ਇਹ ਹੈਰਾਨ ਕਰਦਾ ਮਾਮਲਾ ਹੁਣ ਸਾਹਮਣੇ ਨਿਕਲ ਕੇ ਆ ਰਿਹਾ ਹੈ। ਤੇ ਇਸੇ ਦੌਰਾਨ ਮਨਜੀਤ ਕੌਰ ਨੇ ਸ਼ੱਕ ਜ਼ਾਹਰ ਕੀਤਾ ਹੈ ਕਿ ਦੋਵਾਂ ਬੱਚਿਆਂ ਦੀ ਮੌਤ ਕਿਸੇ ਹਾਦਸੇ ਦੇ ਕਾਰਨ ਨਹੀਂ ਹੋਈ ਹੈ, ਕਿਉਂਕਿ ਉਹਨਾਂ ਦੇ ਕਾਫੀ ਜ਼ਿਆਦਾ ਸੱਟਾਂ ਮਾਰੀਆਂ ਗਈਆਂ ਹਨ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤਾਂ ਗੁਰਦੁਆਰੇ ਦੇ ਵਿੱਚ ਲੰਗਰ ਖਾਣ ਤੋਂ ਬਾਅਦ, ਜੋ ਕਿ ਗਜਰੇਲੇ ਦਾ ਲੰਗਰ ਪਿਛਲੇ ਦਿਨੀ ਖਾਧਾ ਗਿਆ ਸੀ ਤੇ ਲੋਕ ਬਿਮਾਰ ਪੈ ਗਏ ਸੀ, ਇਸ ਦੀ ਘਟਨਾ ਤੋਂ ਬਾਅਦ ਹੁਣ ਸਿਹਤ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਮਾਘੀ ਦੇ ਮੌਕੇ ਪਿੰਡ ਅਯਾਲੀ ਕਲਾਂ ਦੇ ਵਿੱਚ ਗੁਰਦੁਆਰੇ ਦੇ ਵਿੱਚ ਗਜਰੇਲੇ ਦਾ ਲੰਗਰ ਖਾਣ ਤੋਂ ਬਾਅਦ 50 ਲੋਕਾਂ ਦੇ ਬਿਮਾਰ ਹੋਣ ਦੀ ਸੂਚਨਾ ਹੁਣ ਸਿਹਤ ਵਿਭਾਗ ਨੂੰ ਪ੍ਰਾਪਤ ਹੋਈ ਸੀ। ਸੂਚਨਾ ਮਿਲਦੇ ਹੀ ਸਿਹਤ ਵਿਭਾਗ ਦੇ ਵੱਲੋਂ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਸਿੰਘ ਡੈਰੀ ਬੜੇਵਾਲ ਰੋਡ ਤੋਂ ਲੰਗਰ ਦੇ ਵਿੱਚ ਵਰਤੇ ਗਏ ਦੇਸੀ ਘਿਓ, ਖੋਏ ਦੇ ਨਮੂਨੇ ਇਕੱਠੇ ਕੀਤੇ ਗਏ ਹਨ ਤੇ ਮਨਜ਼ੂਰਸ਼ੁਦਾ ਲੈਬੋਰਟਰੀ ਦੇ ਵਿੱਚ ਜਾਂਚ ਦੇ ਲਈ ਭੇਜ ਦਿੱਤੇ ਗਏ ਹਨ। ਸੋ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਦੁਆਰਾ ਕਿਹਾ ਜਾ ਰਿਹਾ ਸੀ ਕਿ ਖੋਆ ਜ਼ਹਿਰੀਲਾ ਹੋ ਸਕਦਾ ਹੈ ਜਾਂ ਫਿਰ ਇਸ ਦੇ ਵਿੱਚ ਜਿਹੜਾ ਘੀ ਵਰਤਿਆ ਗਿਆ ਹੈ ਉਸ ਦੇ ਵਿੱਚ ਕੋਈ ਨਾ ਕੋਈ ਕਮੀ ਹੋਵੇਗੀ। ਸੋ ਜੇ ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਦਿਨ ਦਿਹਾੜੇ ਮੋਟਰਸਾਈਕਲ ਤੇ ਸਵਾਰ ਜਾਂਦੇ ਮੁੰਡੇ ਦਾ ਰਾਹ ਦੇ ਵਿੱਚ ਹੀ ਰੋਕ ਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਤਸਵੀਰ ਦੇਖ ਸਕਦੇ ਹੋ। ਸੋ ਆਦਮਪੁਰ ਜਲੰਧਰ ਤੋਂ ਹੀ ਇਹ ਵੀ ਖਬਰ ਜਿਹੜੀ ਕਿ ਨਿਕਲ ਕੇ ਆ ਰਹੀ ਹੈ, ਵਾਰਦਾਤ ਹੋਣ ਦੀ ਖਬਰ ਸਾਹਮਣੇ ਆਈ ਹੈ ਕਿ ਆਦਮਪੁਰ ਵਿਖੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਦੇ ਨੇੜੇ ਦਿਨ ਦਿਹਾੜੇ ਹੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਕੇਸਰ ਸਿੰਘ ਧਾਮੀ 26 ਸਾਲ, ਪੁੱਤਰ ਦਲਵੀਰ ਸਿੰਘ ਵਾਸੀ ਸਾਂਧਰਾ ਦੋਧੀਆਂ ਵਜੋਂ ਹੋਈ ਹੈ। ਉਕਤ ਘਟਨਾ ਦੌਰਾਨ ਮੌਕੇ ਦੇ ਉੱਤੇ ਹੀ ਨੇੜੇ ਭੀੜ ਇਕੱਠੀ ਹੋ ਗਈ, ਜਿਸ ਨੇ ਆਦਮਪੁਰ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ। ਪੁਲਿਸ ਮੌਕੇ ਦੇ ਉੱਤੇ ਹੀ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਸੋ ਇਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਕੇਸਰ ਧਾਮੀ ਜੋ ਕਿ ਦੋ ਦੋਸਤਾਂ ਦੇ ਵਿਚਕਾਰ ਬੈਠਾ ਹੋਇਆ ਸੀ ਤੇ ਆਦਮਪੁਰ ਵਿਖੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਦੇ ਨੇੜੇ ਉਹ ਪਹੁੰਚਿਆ ਤੇ ਦੂਜੇ ਪਾਸਿਓਂ ਮੋਟਰਸਾਈਕਲ ਤੇ ਸਵਾਰ ਆਏ ਦੋ ਨੌਜਵਾਨ ਜੱਸਾ ਡਰੋਲੀ ਅਤੇ ਉਸ ਦੇ ਸਾਥੀ ਚੰਦਨ ਪੰਡਿਤ ਨੇ ਕੇਸਰ ਧਾਮੀ ਦੇ ਮੋਟਰਸਾਈਕਲ ਦੇ ਵਿੱਚ ਟੱਕਰ ਮਾਰ ਦਿੱਤੀ। ਇਸੇ ਦੌਰਾਨ ਜੱਸਾ ਡਰੋਲੀ ਨੇ ਕੇਸਰ ਧਾਮੀ ਦੇ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਤੇ ਮੌਕੇ ਦੇ ਉੱਤੋਂ ਹੀ ਫਰਾਰ ਹੋ ਗਏ ਤੇ ਇਸੇ ਦੌਰਾਨ ਕੇਸਰ ਸਿੰਘ ਧਾਮੀ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਹੈ। ਸੋ ਬੇਹੱਦ ਮੰਦਭਾਗੀ ਇਹ ਖਬਰ ਹੁਣ ਸਾਹਮਣੇ ਨਿਕਲ ਕੇ ਆ ਰਹੀ ਹੈ। ਸੋ ਇੱਕ ਪਾਸੇ ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਦੂਜੇ ਪਾਸੇ ਹੀ ਹੁਣ ਸੁਨੀਲ ਜਾਖੜ ਜੋ ਕਿ ਬੀਜੇਪੀ ਦੇ ਆਗੂ ਹਨ, ਉਹਨਾਂ ਦਾ ਕਹਿਣਾ ਹੈ ਕਿ ਨਸ਼ੇ ਦਾ ਅੱਡਾ ਬਣ ਚੱਲਿਆ ਹੈ ਪੰਜਾਬ, ਚੱਲ ਰਿਹਾ ਹੈ ਗੁੰਡਾਗਰਦੀ ਦਾ ਰਾਜ। ਜੀ ਹਾਂ, ਭਾਜਪਾ ਦੇ ਆਗੂਆਂ ਨੇ ਵੀਡੀਓ ਆਡੀਓ ਜਾਂਚ ਨਾ ਹੋਣ, ਕਾਨੂੰਨੀ ਵਿਵਸਥਾ ਵਿਗੜਨ ਅਤੇ ਇਸ ਤੋਂ ਇਲਾਵਾ ਵੱਧ ਰਹੇ ਗੈਂਗਸਟਰਵਾਦ ਦੇ ਮੁੱਦੇ ਦੇ ਉੱਤੇ ਚੰਡੀਗੜ੍ਹ ਵਿਖੇ ਸਥਿਤ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕੀਤਾ ਹੈ। ਸੋ ਜਦੋਂ ਰਿਹਾਇਸ਼ ਦੇ ਉੱਤੇ ਤੈਨਾਤ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਹੈ, ਸੋ ਇਸੇ ਦੌਰਾਨ ਉਹਨਾਂ ਦੇ ਵੱਲੋਂ ਬਾਹਰ ਹੀ ਜ਼ਮੀਨ ਦੇ ਉੱਤੇ ਬੈਠ ਕੇ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕਰ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਭਗਵੰਤਮਾਨ ਸਰਕਾਰ ਦੇ ਵੱਲੋਂ ਨਸ਼ੇ ਦਾ ਅੱਡਾ ਬਣਾਇਆ ਜਾ ਰਿਹਾ ਹੈ ਤੇ ਲਗਾਤਾਰ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਰਾਜ ਚੱਲ ਰਿਹਾ ਹੈ।
ਗਲੀ ਗਲੀ, ਸੜਕ ਸੜਕ ਅਸੀਂ ਬਿਸਤਰੇ ਆਪਣੀਆਂ ਗੱਡੀਆਂ 'ਚ ਸਭ ਨੇ ਰੱਖ ਲਏ। ਮੌਕਾ ਦਵਾਂਗੇ। ਪਹਿਲਾਂ ਕਿਉਂ ਹੀ ਖਰਾਬ? ਕਿਉਂਕਿ 4 ਸਾਲ ਧੋਤੇ ਹੋ ਗਿਆ, ਸਮਾਂ ਦੇਣਾ ਚਾਹੀਦਾ ਜਿਹਨੂੰ ਤੁਸੀਂ 92 96 ਸੀਟਾਂ ਦਿੱਤੀਆਂ। ਅਸੀਂ ਬਿਲਕੁਲ ਕੋਈ ਕਿਸੇ ਨੇ ਵਿਘਨ ਨਹੀਂ ਪਾਇਆ। ਹੁਣ ਜ਼ਰੂਰ ਪੁੱਛਾਂਗੇ ਵੀ ਕਿਹੜਾ ਮੈਡੀਕਲ ਕਾਲਜ ਬਣਿਆ। ਤੁਸੀਂ ਮੀਡੀਆ ਵਾਲੇ ਲੱਭਣ ਤੁਰ ਜਾਓ ਵੀ ਜੇ ਤੁਹਾਨੂੰ ਇੱਕ ਮੈਡੀਕਲ ਕਾਲਜ ਲੱਭਦਾ ਏ ਦਿਖਾ ਦਿਓ ਸਾਨੂੰ, ਅਸੀਂ ਕਹਾਂਗੇ ਵੋਟ ਪਾ ਦਿਓ। ਕੋਈ IIT ਖੋਲੀ ਹੋਵੇ, ਕੋਈ IIM ਖੋਲਿਆ ਹੋਵੇ, ਕੋਈ PGI ਖੋਲਿਆ ਹੋਵੇ, ਕੋਈ ਸਕੂਲ ਜੇ ਪੁਰਾਣਿਆਂ ਨੂੰ ਉਹਨਾਂ ਨੂੰ ਕੋਈ ਚੀਜ਼ ਤਾਂ ਮੈਨੂੰ ਦੱਸ ਦਿਓ। ਜਿਹੜੀਆਂ ਨੌਕਰੀਆਂ ਗਿਣਾਉਂਦਾ ਭਾਈ ਸਾਹਿਬ, ਉਹ ਨੌਕਰੀਆਂ ਗਿਣ ਕੇ ਉਹੀ ਨੇ ਜਿਹੜਾ ਕੋਈ ਜ਼ਿਲ੍ਹੇ 'ਚ ਕੋਈ SDM ਤੇ ਕੋਈ ਪੀਐਨ ਰਿਟਾਇਰ ਹੁੰਦਾ, ਕੋਈ ਕਲਰਕ ਹੋ ਜਾਂਦਾ, ਉਹਨੂੰ ਨੌਕਰੀ ਤਾਂ ਦੇਣੀ ਹੈ। ਅੱਗੇ ਠੀਕ ਆ, ਉਹ ਬੜਾ ਮਹੱਤਵ ਦਾ। ਅੱਗੇ ਕੀ ਸੀ ਉੱਥੇ ਦਾ ਲੋਕਲ DC SDM ਦੇ ਦਿੰਦਾ ਸੀ, ਇਹ 'ਚ ਆਪਣੀ ਫੋਟੋ ਲਾ ਕੇ ਉਹਨੇ ਚਿੱਠੀਆਂ ਦੇਣ ਲੱਗ ਗਏ। 3 ਦਿਨ ਕਿਸੇ ਡਿਪੂ 'ਚ ਪੰਜਾਬ ਰੋਡਵੇਜ਼ ਦੀ ਨਹੀਂ, ਕਿਸੇ ਡਿਪੂ 'ਚ PRTC ਦੀ 3 ਦਿਨ ਤੋਂ ਕੋਈ ਬੱਸ ਨਹੀਂ ਗਈ। ਹਰ ਡਿਪੂ ਚੋਂ, ਲੁਧਿਆਣਾ ਡਿਪੂ ਲਾ ਲਓ, ਜਲੰਧਰ ਲਾ ਲਓ, ਅੰਮ੍ਰਿਤਸਰ, 80 ਤੋਂ 100 ਬੱਸਾਂ ਹਰ ਡਿਪੂ ਚੋਂ ਗਈਆਂ, 80 ਤੋਂ 100। ਹਾਂ, ਗਈਆਂ ਖਾਲੀ। ਉਹ ਜਾਂ ਆਪਣੀ ਅੱਜ ਆਪਣੀ ਰੈਲੀ ਚ ਆ ਗਏ। ਪਤਾ ਮੈਂ ਹਿਸਾਬ ਲਾਇਆ ਬੱਸਾਂ ਦਾ, ਉਹ ਕਹਿੰਦੇ ਜੀ 3 ਦਿਨਾਂ 'ਚ ਸਰਕਾਰ ਨੂੰ ਜਿਹੜੀ ਘਾਟੇ 'ਚ ਆ, ਜਾਖੜ ਸਾਹਿਬ, 5 ਤੋਂ 7 ਕਰੋੜ ਰੁਪਈਆ, 5 ਤੋਂ 7 ਕਰੋੜ ਰੁਪਈਆ ਸਿਰਫ ਉਹ ਆਪਣੇ ਆਪ ਨੂੰ ਤਸੱਲੀ ਦਿਵਾਉਣ ਨੂੰ 3 ਦਿਨਾਂ 'ਚ ਪੰਜਾਬ ਦਾ ਰੋਡਵੇਜ਼ ਦਾ ਘਾਟਾ ਹੈ। ਤੇ ਉਹਨਾਂ ਨੇ ਡੀਸੀ ਨੂੰ ਬਣਾ ਕੇ ਭੇਜੀਆਂ। ਕਿਹੜੇ ਡੀਸੀ ਨੇ ਕਿਹੜੇ ਖਾਤੇ 'ਚ ਦੇਣੀਆਂ? ਇੱਕ ਗੱਲ ਆ, ਬੈਠੇ ਨੇ ਪਾਰਟੀ ਦੇ ਪ੍ਰਧਾਨ, ਇਹ ਵੀ ਬੀਜੇਪੀ ਦੇ ਪਹਿਲਾਂ ਨੇ, ਹੁਣ ਵੀ ਨੇ। ਪਹਿਲਾਂ ਜਾਖੜ ਸਾਹਿਬ ਦੋਨੋਂ ਪਾਰਟੀਆਂ ਦੇ ਪ੍ਰਧਾਨ ਰਹੇ ਆ। ਆ ਬੈਠੇ ਨੇ, ਪੁੱਛ ਲਓ, ਸਰਕਾਰ ਹੁੰਦੇ ਹੋਏ ਵੀ ਪ੍ਰਾਈਵੇਟ ਬੱਸਾਂ ਇੰਨਾ ਹੁੰਦਾ ਸੀ ਵੀ ਆਰਟੀਓ ਡੀਟੀਓ ਨੂੰ ਵੀ ਪ੍ਰਾਈਵੇਟ ਬੱਸ ਕਰਦੇ ਭਾਈ, ਤੇਲ ਅਸੀਂ ਤੇਲ ਸਾਡਾ ਵਰਕਰ ਸਾਡਾ ਲੀਡਰ ਪਵਾ, ਸਿਰਫ ਇੰਨਾ ਸੀ ਮੁਹੱਈਆ ਕਰਵਾ ਦੇ। ਸੱਚ ਹੈ। ਹੁਣ ਸਾਰੀਆਂ ਬੱਸਾਂ ਆਈਆਂ ਤੇ ਕਿਸੇ ਨੂੰ ਇਹ ਵੀ ਹੁਕਮ ਵੀ ਆਮ ਆਦਮੀ ਦੇ ਝੰਡੇ ਲਾ ਕੇ ਲਿਆਓ। ਯਾਰ ਐਡਾ ਹਨੇਰ, ਉਹ ਐਡਾ ਹਨੇਰ।
ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤਾਂ ਟਾਂਡਾ ਦੇ ਵਿੱਚ ਕੱਲ੍ਹ ਹੀ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਬਲਵਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆ ਗਿਆ ਹੈ। ਇੰਸਟਾਗ੍ਰਾਮ ਦੇ ਉੱਤੇ ਲੈ ਲਈ ਹੈ ਜ਼ਿੰਮੇਵਾਰੀ। ਜੀ ਹਾਂ, ਕੱਲ੍ਹ ਹੀ ਟਾਂਡਾ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਦੁਕਾਨਦਾਰ ਬਲਵਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਇਹ ਆਇਆ ਹੈ ਕਿ ਇੰਸਟਾਗ੍ਰਾਮ ਦੇ ਉੱਤੇ ਹੁਣ ਕੁਝ ਵਿਅਕਤੀਆਂ ਨੇ ਪੋਸਟ ਪਾ ਕੇ ਕਤਲ ਦੀ ਜ਼ਿੰਮੇਵਾਰੀ ਲੈ ਲਈ ਹੈ। ਇਸ ਕਤਲ ਦੀ ਜ਼ਿੰਮੇਵਾਰੀ ਅਮਰੀਕਾ ਦੇ ਵਿੱਚ ਜੇਲ੍ਹ ਦੇ ਵਿੱਚ ਬੈਠੇ ਗੁਰਦੇਵ ਜੱਸਲ ਅਤੇ ਉਸ ਦੇ ਭਰਾ ਗੁਰਲੇਲ ਲੁਧਿਆਣਾ ਨੇ ਚੱਕੀ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਪਹਿਲਾਂ ਤੋਂ ਹੀ ਇਸ ਵਿਅਕਤੀ ਦਾ ਬੈਰ ਚੱਲ ਰਿਹਾ ਸੀ, ਸੋ ਇਸ ਨੇ ਸਾਡੇ ਭਰਾਵਾਂ ਦਾ ਨੁਕਸਾਨ ਕਰਵਾਇਆ ਸੀ ਤੇ ਨਾਲੇ ਪੁਲਿਸ ਨੂੰ ਬੰਦੇ ਫੜਾਉਂਦਾ ਸੀ। ਜਿਹੜਾ ਸਾਡੇ ਐਂਟੀਆਂ ਦੇ ਨਾਲ ਵਰਤੂਗਾ ਉਹਨਾਂ ਦਾ ਸੇਮ ਰਿਜ਼ਲਟ ਹੋਵੇਗਾ। ਸੋ ਇਹ ਵਿਅਕਤੀ ਦੇ ਦੁਆਰਾ ਤੁਹਾਨੂੰ ਦੱਸ ਦਈਏ ਕਿ ਇਹ ਜ਼ਿੰਮੇਵਾਰੀ ਚੱਕੀ ਗਈ ਹੈ ਪੋਸਟ ਪਾ ਕੇ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤਾਂ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਕਤਲ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਕਤਲकांਡ ਦੇ ਮੁੱਖ ਸ਼ੂਟਰ ਗੈਂਗਸਟਰ ਕਰਨ ਡਿਫਾਲਟਰ ਦੇ ਖਿਲਾਫ ਹੁਣ ਕਾਰਵਾਈ ਕਰਦਿਆਂ ਹੋਇਆਂ ਉਸ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਮਾਰ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਗੈਂਗਸਟਰ ਕਰਨ ਡਿਫਾਲਟਰ ਦੇਰ ਰਾਤ ਪੁਲਿਸ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਸੇ ਦੌਰਾਨ ਪੁਲਿਸ ਅਤੇ ਮੁਲਜ਼ਮ ਦੇ ਵਿਚਾਲੇ ਕ੍ਰਾਸ ਫਾਇਰਿੰਗ ਹੋਈ ਹੈ। ਜਵਾਬੀ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਕਿ ਕਰਨ ਡਿਫਾਲਟਰ ਮਾਰਿਆ ਗਿਆ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਰਨ ਡਿਫਾਲਟਰ ਦੀ। ਸੋ ਇਸ ਦੇ ਵੱਲੋਂ ਹੀ ਇਹ ਰਾਣਾ ਬਲਾਚੌਰੀਆ, ਜੋ ਕਿ ਕਬੱਡੀ ਦਾ ਪ੍ਰਮੋਟਰ ਸੀ, ਇਸ ਦਾ ਕਤਲ ਕੀਤਾ ਸੀ ਗੋਲੀਆਂ ਮਾਰ ਕੇ। ਸੋ ਇਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਸ਼ਕਲ ਤੋਂ ਹੀ ਚੋਰ ਲੱਗ ਰਿਹਾ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਜਨਵਰੀ ਦੀ ਠੰਡ ਕਈ ਰਾਜਾਂ ਦੇ ਵਿੱਚ, ਖਾਸ ਕਰਕੇ ਉੱਤਰੀ ਭਾਰਤ ਦੇ ਵਿੱਚ ਆਪਣੇ ਸਿਖਰਾਂ ਦੇ ਉੱਤੇ ਪਹੁੰਚ ਗਈ ਹੈ। ਕੁਝ ਥਾਵਾਂ ਦੇ ਉੱਤੇ ਸੰਘਣੀ ਧੁੰਦ ਅਤੇ ਕਿਤੇ-ਕਿਤੇ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਉੱਥੇ ਹੀ ਮੌਸਮ ਵਿਭਾਗ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ 21 ਜਨਵਰੀ ਤੱਕ ਤੇ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੀ ਹੋਇਆ ਹੈ। ਉੱਥੇ ਹੀ ਪੰਜਾਬ ਦੇ ਵਿੱਚ ਜਿੱਥੇ ਕਿ ਬੀਤੇ ਦਿਨੇ ਹੀ ਸ਼ਾਮ ਤੋਂ ਕਾਫੀ ਬੱਦਲਵਾਰੀ ਹੋ ਗਈ ਸੀ, ਸੋ ਇਸੇ ਦੌਰਾਨ 18 ਜਨਵਰੀ ਪੰਜਾਬ ਦੇ ਵਿੱਚ ਅੱਜ ਕਈ ਥਾਵਾਂ ਦੇ ਉੱਤੇ ਬਾਰਿਸ਼ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਜੀ ਹਾਂ, ਉੱਤਰੀ ਮੌਸਮ ਵਿਭਾਗ ਦੇ ਵੱਲੋਂ ਹੁਣ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ 18 ਤੋਂ 22 ਜਨਵਰੀ ਦੇ ਵਿਚਕਾਰ ਕਈ ਰਾਜਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਅਤੇ ਭਾਰੀ ਬਾਰਿਸ਼ ਹੋ ਸਕਦੀ ਹੈ, ਜਿਸ ਦੇ ਕਾਰਨ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਹੋਵੇਗਾ। ਪੱਛਮੀ ਗੜਬੜੀ ਦਾ ਪ੍ਰਭਾਵ ਪੰਜਾਬ ਅਤੇ ਹਰਿਆਣਾ ਦੇ ਵਿੱਚ ਵਧੇਰੇ ਦਿਖਾਈ ਦੇ ਸਕਦਾ ਹੈ। 18 ਤੋਂ 20 ਜਨਵਰੀ ਦੇ ਵਿਚਕਾਰ ਕੁਝ ਖੇਤਰਾਂ ਦੇ ਵਿੱਚ ਹਲਕੀ ਬਾਰਿਸ਼ ਹੋਣ ਦੀ ਉਮੀਦ ਹੈ। ਇਸੇ ਦੇ ਨਾਲ ਹੀ ਧੁੰਦ ਥੋੜ੍ਹੀ ਘੱਟ ਹੋਵੇਗੀ। ਹਾਲਾਂਕਿ ਠੰਡੀਆਂ ਹਵਾਵਾਂ ਰਾਤ ਨੂੰ ਠੰਡ ਦਾ ਕਾਰਨ ਬਣਦੀਆਂ ਰਹਿਣਗੀਆਂ ਤੇ ਜਿਸ ਦੇ ਕਾਰਨ ਹੋਰ ਵੀ ਜ਼ਿਆਦਾ ਠੰਡ ਹੋ ਸਕਦੀ ਹੈ। ਇਸ ਤੋਂ ਇਲਾਵਾ ਲਗਾਤਾਰ ਜਿਹੜੀਆਂ ਅਪਰਾਧਿਕ ਘਟਨਾਵਾਂ ਤੋਂ ਇਲਾਵਾ ਪੰਜਾਬ ਦੇ ਵਿੱਚ ਹੁਣ ਚੋਰਾਂ ਦੀ ਵੀ ਕਮੀ ਨਹੀਂ ਹੈ। ਹਰ ਰੋਜ਼ ਹੀ ਚੋਰੀਆਂ ਡਾਕੇ ਪੈ ਰਹੇ ਹਨ। ਆਉਂਦੇ ਜਾਂਦੇ ਲੋਕਾਂ ਦੀਆਂ ਬਾਲੀਆਂ, ਇਸ ਤੋਂ ਇਲਾਵਾ ਹੋਰ ਸੋਨੇ ਦੀਆਂ ਚੀਜ਼ਾਂ ਅਤੇ ਮੋਬਾਈਲ ਫੋਨ ਅਤੇ ਨਕਦੀ ਖੋਹੀ ਜਾਂਦੀ ਹੈ। ਪਰ ਹੁਣ ਹੈਰਾਨ ਕਰਦਾ ਮਾਮਲਾ ਸਾਹਮਣੇ ਨਿਕਲ ਕੇ ਆਇਆ ਹੈ ਕਿ ਡੇਅਰੀ ਦੀ ਦੁਕਾਨ ਦੇ ਤਾਲੇ ਤੋੜ ਕੇ ਚੋਰ ਲੈ ਗਏ ਹਨ ਲੱਖਾਂ ਰੁਪਏ ਦੀ ਨਕਦੀ, ਖੋਆ ਅਤੇ ਘਿਓ ਵੀ ਨਹੀਂ ਛੱਡਿਆ ਹੈ। ਜੀ ਹਾਂ, ਫਤਿਹਗੜ੍ਹ ਚੂੜੀਆਂ ਦੇ ਮੇਨ ਬਾਜ਼ਾਰ ਚੋਪੜਾ ਚੌਂਕ ਦੇ ਨਜ਼ਦੀਕ ਲੁਟੇਰਿਆਂ ਦੇ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰ ਕਾਲਾ ਡੇਅਰੀ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਨਕਦੀ ਤੋਂ ਇਲਾਵਾ ਦੇਸੀ ਘਿਓ, ਖੋਆ ਲੈ ਕੇ ਜਿਹੜੇ ਉਹ ਫਰਾਰ ਹੋ ਚੁੱਕੇ ਹਨ। ਚੋਰਾਂ ਦੀਆਂ ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ ਹਨ। ਇਸ ਸੰਬੰਧੀ ਡੇਅਰੀ ਮਾਲਕ ਅਸ਼ੋਕ ਕੁਮਾਰ ਨੇ ਦੱਸਿਆ ਹੈ ਕਿ ਜਦ ਉਹ ਸਵੇਰੇ ਹਰ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਦੇ ਉੱਤੇ ਆਇਆ ਅਤੇ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ। ਸੋ ਇਸੇ ਦੌਰਾਨ ਜਦੋਂ ਉਸਨੇ ਆ ਕੇ ਦੇਖਿਆ ਤੇ ਡੇਅਰੀ ਦੇ ਵਿੱਚੋਂ ਜਿੱਥੇ ਕਿ ਪੈਸਿਆਂ ਦੀ ਲੁੱਟ ਹੋਈ ਸੀ, ਇਸੇ ਦੌਰਾਨ ਖੋਆ ਅਤੇ ਘਿਓ ਤੋਂ ਇਲਾਵਾ ਲੱਖ ਰੁਪਏ ਤੋਂ ਵੱਧ ਦਾ ਕੈਸ਼ ਵੀ ਜਿਹੜਾ ਕਿ ਗਾਇਬ ਸੀ। ਰਾਤ ਨੂੰ ਪੁਲਿਸ ਦੀ ਗਸ਼ਤ ਘੱਟ ਹੋਣ ਦੇ ਕਾਰਨ ਚੋਰਾਂ ਦੇ ਲਗਾਤਾਰ ਹੌਸਲੇ ਬੁਲੰਦ ਹਨ। ਸੋ ਇਸੇ ਦੌਰਾਨ ਹੁਣ ਕਾਲਾ ਡੇਅਰੀ ਫਾਰਮ ਤੋਂ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਇਹ ਦੇਸੀ ਘੀ ਅਤੇ ਇਸ ਤੋਂ ਇਲਾਵਾ ਖੋਆ ਚੋਰੀ ਹੋ ਗਿਆ ਹੈ।
ਸੋ ਪੰਜਾਬ ਤੋਂ ਹੁਣ ਇਹ ਬੇਹੱਦ ਹੈਰਾਨ ਕਰਦਾ ਮਾਮਲਾ ਸਾਹਮਣੇ ਨਿਕਲ ਕੇ ਆਇਆ ਹੈ ਕਿ ਹੁਣ ਪੰਜਾਬ ਦੀਆਂ ਡੇਅਰੀਆਂ ਤੋਂ ਖੋਆ ਅਤੇ ਦੇਸੀ ਘੇ ਵੀ ਹੋਣ ਲੱਗ ਪਿਆ ਹੈ ਚੋਰੀ। ਇਸ ਤੋਂ ਬਾਅਦ ਸੁਖਪਾਲ ਖਹਿਰਾ ਦੇ ਦੁਆਰਾ ਵੀਡੀਓ ਸ਼ੇਅਰ ਕੀਤੀ ਗਈ ਹੈ ਕਿ ਜਿੱਥੇ ਭਗਵੰਤਮਾਨ ਸਰਕਾਰ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਜਾ ਰਿਹਾ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਮੈਂਬਰ ਹੈ ਤੇ ਆਮ ਆਦਮੀ ਦੇ ਵਾਂਗ ਸਰਕਾਰ ਚਲਾਵੇਗਾ ਤੇ ਕੋਈ ਸਿਕਿਉਰਿਟੀ ਨਹੀਂ ਲਵੇਗਾ, ਨਾ ਹੀ ਕੋਈ ਵੀ ਘੁੱਗੂ ਜਾਂ ਫਿਰ ਰੈੱਡ ਬੱਤੀ ਜਿਹੜੀ ਕਿ ਉਸ ਦੇ ਵੱਲੋਂ ਲਗਾਈ ਜਾਵੇਗੀ। ਪਰ ਇਸੇ ਦੌਰਾਨ ਪੰਜਾਬ ਦੇ ਵਿੱਚ ਲਗਾਤਾਰ ਹੁਣ ਉਹਨਾਂ ਦੇ ਵੱਲੋਂ ਗੱਡੀਆਂ ਦਾ ਕਾਫਲਾ ਅਤੇ ਰੈੱਡ ਬੱਤੀ ਵਾਲੀਆਂ ਗੱਡੀਆਂ ਜਿਹੜੀਆਂ ਕਿ ਨਾਲ ਲੈ ਕੇ ਕਾਫਲੇ ਦੇ ਤੁਰਿਆ ਜਾ ਰਿਹਾ ਹੈ।
ਆਮ ਲੋਕਾਂ ਦੀ ਵੀਡੀਓ ਬਣਾਉਣਾ, ਆਮ ਲੋਕਾਂ ਦੀ। ਤੇ ਆਮ ਲੋਕ ਦੇਖ ਲਓ ਭਾਈ, ਜਿਹੜਾ ਸਭ ਤੋਂ ਵੱਧ ਟਿੱਪਣੀ ਕਰਦਾ ਸੀ ਨਾ ਆਮ ਲੋਕਾਂ ਦੀ, ਇਹ ਆਮ ਲੋਕ ਦੇਖ ਲਓ।
ਸਿਕਿਉਰਿਟੀ ਨਹੀਂ ਲੈਂਦਾ ਇਹਨਾਂ।
ਹਾਂ, ਸਿਕਿਉਰਿਟੀ ਲੈਂਦਾ। ਦੇਖੋ ਲੋਕ ਕਿਵੇਂ ਰੋਕੇ ਸੜਕਾਂ ਤੇ। ਇਹ ਇੱਧਰ ਦੇਖੋ, ਦੇਖ ਭੁਚਾਲ ਪਾਇਆ ਲੋਕਾਂ ਦਾ।
ਸੋ ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਜਿੱਥੇ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਸਕੀਮ ਦੇ ਤਹਿਤ ਹੁਣ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਹਨ। ਇਸੇ ਦੌਰਾਨ ਪਿਛਲੇ ਦਿਨੀ ਵੀ ਇੱਕ ਔਰਤ ਦਾ ਘਰ ਢਾਇਆ ਗਿਆ ਸੀ, ਜਿਸ ਦਾ ਕਿ ਕਾਫੀ ਜ਼ਿਆਦਾ ਗਰੀਬੀ ਸੀ ਤੇ ਕਾਫੀ ਛੋਟਾ ਜਿਹਾ ਘਰ ਸੀ। ਸੋ ਇਸੇ ਦੌਰਾਨ ਹੁਣ ਇੱਕ ਹੋਰ ਘਰ ਢਾਉਂਦਿਆਂ ਹੋਇਆਂ ਤਸਵੀਰ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਦੁਆਰਾ ਫਨੀ ਕਮੈਂਟ ਵੀ ਕੀਤੇ ਜਾ ਰਹੇ ਹਨ ਕਿ ਬਹੁਤ ਹੀ ਜ਼ਿਆਦਾ ਆਲੀਸ਼ਾਨ ਇੱਕ ਕੋਠੀ ਢਾਈ ਗਈ ਹੈ ਨਸ਼ਾ ਤਸਕਰ ਦੀ। ਸੋ ਟੀਨਾਂ ਵਾਲਾ ਘਰ ਹੈ ਤੇ ਟੀਨਾਂ ਤੁਸੀਂ ਦੇਖ ਸਕਦੇ ਹੋ ਕਿ ਉੱਪਰੋਂ ਕਿਵੇਂ ਡਿੱਗ ਰਹੀਆਂ ਹਨ ਅਤੇ ਇੱਕ ਛੋਟਾ ਜਿਹਾ ਘਰ ਜੋ ਕਿ ਢਾਇਆ ਜਾ ਰਿਹਾ ਹੈ, ਜਿਸ ਨੂੰ ਕਿ ਲੋਕਾਂ ਦੇ ਦੁਆਰਾ ਹੁਣ ਫਨੀ ਕਮੈਂਟ ਦੇ ਜ਼ਰੀਏ ਆਲੀਸ਼ਾਨ ਕੋਠੀ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਹੋ ਰਹੀ ਹੈ। ਸੋ ਯੁੱਧ ਨਸ਼ਿਆਂ ਵਿਰੁੱਧ ਤਹਿਤ ਇਹ ਕਾਰਵਾਈ ਕੀਤੀ ਗਈ ਹੈ ਤੇ ਇਹ ਉਸਾਰੀ ਢਾਹ ਦਿੱਤੀ ਗਈ ਹੈ। ਦਰਅਸਲ ਇਹ ਗੈਰ ਕਾਨੂੰਨੀ ਸੰਪਤੀ ਸੰਜੇ ਸ਼ਾਹ ਪੁੱਤਰ ਬੋਹਣ ਸ਼ਾਹ ਵਾਸੀ ਗੋਰਖਨਾਥ ਕਲੋਨੀ ਬੜ ਮਾਜਰਾ ਦੀ ਸੀ, ਜੋ ਨਸ਼ਾ ਤਸਕਰੀ ਦੇ ਨਾਲ ਸੰਬੰਧਿਤ ਕਈ ਅਪਰਾਧਾਂ ਦੇ ਵਿੱਚ ਮਾਮਲਿਆਂ ਦੇ ਵਿੱਚ ਸ਼ਾਮਲ ਸੀ ਤੇ ਇਹ ਗੈਰ ਕਾਨੂੰਨੀ ਨਿਰਮਾਣ ਦੇ ਦੌਰਾਨ ਪੰਚਾਇਤ ਦੀ ਜ਼ਮੀਨ ਦੇ ਉੱਤੇ ਹੀ ਬਣਾਇਆ ਗਿਆ ਸੀ। ਸੋ ਜ਼ਰੂਰ ਇਹ ਬਣਾਇਆ ਗਿਆ ਹੋਵੇਗਾ, ਪਰ ਬਹੁਤ ਸਾਰੇ ਲੋਕਾਂ ਦੇ ਘਰ ਅਜਿਹੇ ਹਨ ਜੋ ਕਿ ਨਸ਼ਾ ਤਸਕਰ ਬਿਲਕੁਲ ਨਹੀਂ ਹਨ ਜਾਂ ਫਿਰ ਪਹਿਲਾਂ ਉਹਨਾਂ ਦੇ ਵੱਲੋਂ ਨਸ਼ਾ ਜ਼ਰੂਰ ਵੇਚਿਆ ਗਿਆ ਹੋਵੇਗਾ ਤੇ ਉਹਨਾਂ ਗਰੀਬਾਂ ਦੇ ਘਰ ਲਗਾਤਾਰ ਢਾਏ ਜਾ ਰਹੇ ਹਨ। ਕੋਈ ਵੀ ਨਸ਼ਾ ਤਸਕਰੀ ਕਰਦਾ ਹੈ, ਉਸ ਦੀ ਜਿਹੜੀ ਪ੍ਰਾਪਰਟੀ ਹੈ ਉਸ ਨੂੰ ਵੇਚ ਕੇ ਉਹਦਾ ਹਰਜਾਨਾ ਜਿਹੜਾ ਭੁਗਤਿਆ ਜਾਵੇ ਜਾਂ ਫਿਰ ਇਸ ਤੋਂ ਇਲਾਵਾ ਉਸ ਨੂੰ ਜੇਲ੍ਹ ਦੇ ਵਿੱਚ ਕੈਦ ਦਿੱਤੀ ਜਾਵੇ ਜਾਂ ਫਿਰ ਉਸ ਨੂੰ ਜੁਰਮਾਨਾ ਲਗਾਇਆ ਜਾਵੇ। ਜਿਹੜਾ ਇਹ ਘਰ ਢਾਹ ਦੇਣਾ, ਇਹ ਕੋਈ ਵੀ ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਹੈ, ਕੋਈ ਜ਼ਿਆਦਾ ਇਹ ਸੂਝਵਾਨ ਫੈਸਲਾ ਨਹੀਂ ਲੱਗਦਾ ਹੈ।